मैं घर पे आ रही थी अपने, तो आते आते वो चोर इधर को आए थे। मुझे लगा, पहले तो लगा नहीं कि कोई और है, फिर मुझे शक हुआ तो मैंने अपना फ़ोन अपने पॉकेट से रख के सी। उसके बाद इन्होंने ऐसे हाथ मारा, मैंने गर्दन पे हाथ रख के, उसने हाथ मार के नहीं दौड़ के चल गए दोनों बंदे। एक मोटरसाइकिल पे थे। एक दोनों ही, हाँ, दोनों ही थे मोटरसाइकिल पे।
ਦੋਨੇ ਮੋਟਰਸਾਈਕਲ 'ਤੇ ਆ? ਮੂੰਹ ਬੰਨੇ ਹੋਏ ਸੀ?
मुंह दोनों ने बंदे, एक ने हेलमेट ਪਾਇਆ ਸੀ, एक मुंह पूरा सारा कवर किया हुआ है।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
नुकसान तो काफ़ी हो गया, अब क्या बता सकते हैं।
ਕਿੰਨੇ ਤੋਲਾ ਗੋਲਡ ਕਿੰਨੇ ਤੋਲੇ ਦਾ ਹੋ ਗਿਆ ਜੀ?
गोल्ड तो है मेरा, एक तो मंगलसूत्र भी 2.5 तोले दोनों ही, और आधी चैन चल गई, तो आधी समझ लो 1.5, 4 तोले का नुकसान।
4 ਤੋਲੇ ਦਾ।
हाँ जी।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
हाँ जी, आई हुई है पुलिस अभी।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
हाँ जी।
ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ?
हाँ, बंदे आए हुए हैं, पेश नहीं आया ना, गड्डी का नंबर भी आया उनकी मोटरसाइकिल।
ਹਾਂ ਹੈ।
ਇਹ ਦੋ ਵਿਅਕਤੀ ਅਣਪਛਾਤੇ, ਇਹਨਾਂ ਦੇ ਹੈਲਮਟ ਪਾਇਆ ਸੀਗਾ, ਘਰ ਦੇ ਬਾਹਰ ਸਕੂਟੀ ਨਾਲ ਲਾਈ ਹੈ ਤੇ ਬਸ ਚੱਲਦੇ ਤੇ ਵਹੁਟੀ ਮੇਰੀ ਬਾਹਰ ਖੜੀ ਸੀ, ਉਹਨਾਂ ਨੇ ਝਪਟਾ ਮਾਰ ਕੇ ਚੇਨ ਖਿੱਚ ਕੇ ਲੈ ਗਏ ਬਸ।
ਤੇ ਚੈਨ ਕਿੰਨੇ ਕੁ ਤੋਲੇ ਦੀ ਸੀ?
ਚੈਨ ਜੀ, ਇੱਕ ਦੋ ਚੈਨ ਪਾਈ ਸੀ ਨੇ, ਇੱਕ ਚੈਨ ਸੀਗੀ ਉਹ ਆਧੀ ਲੈ ਗਏ, ਜਿਹੜਾ ਇੱਕ ਮੰਗਲਸੂਤਰ ਸੀਗਾ ਉਹ ਪੂਰਾ ਲੈ ਗਏ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਨੁਕਸਾਨ ਹੋ ਗਿਆ ਤੇ 4 ਤੋਲੇ ਦਾ ਸਾਮਾਨ ਸੀਗਾ ਤੇ ਸਾਰਾ ਮਿਲਾ ਕੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸ਼ਿਕਾਇਤ ਕੀਤੀ ਹੈ, ਪੁਲਿਸ ਵਾਲੇ ਆਏ ਹੋਏ ਹੈ, ਚੈੱਕ ਕਰਦੇ, ਕੈਮਰੇ ਚੈੱਕ ਕਰਦੇ ਪਏ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਇਸ ਲਈ ਆਂਦੇ ਪਏ, ਉਹ ਚੈੱਕ ਕਰਦੇ ਪਏ, ਅਸੀਂ ਚੈੱਕ ਕਰਕੇ ਫਿਰ ਉਹਨਾਂ ਨੂੰ ਦੱਸ ਦਿੰਦੇ।
ਇੱਕ ਟੈਲੀਫੋਨ 'ਤੇ ਇਤਲਾਹ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਆਪੋਜੀਟ ਡਾਕਟਰ ਵਾਲੀ ਗਲੀ ਦੇ ਵਿੱਚ ਇੱਕ ਲੇਡੀਜ਼ ਦਾ ਜਿਹੜਾ ਉਹ ਹਾਰ ਹੁੰਦਾ ਹੈ ਗਲ ਵਿੱਚ, ਉਹ ਸਨੈਚਿੰਗ ਕਰ ਲਿਆ ਕਿਸੇ ਨਾਮਾਲੂਮ ਵਿਅਕਤੀਆਂ ਨੇ, ਤੇ ਜਿਸ ਦੇ ਬਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਜੋ ਵੀ ਦੋਸ਼ੀਆਂ ਬਾਰੇ ਸੁਰਾਖ ਲੱਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਹਿਚਾਣ ਦੇ ਵਿੱਚ ਆਏ ਵਿਅਕਤੀ?
ਨਹੀਂ, ਹਜੇ ਪਹਿਚਾਣ ਦੇ ਵਿੱਚ ਨਹੀਂ ਆਏ ਹੈਗੇ। ਸੀਸੀਟੀਵੀ ਫੁਟੇਜ ਕੱਢ ਰਹੇ ਆ, ਉਸ ਦੇ ਆਧਾਰ 'ਤੇ ਜਿਹੜਾ ਆ ਉਹਨੂੰ ਮਦਈ ਨੂੰ ਸ਼ਨਾਖਤ ਕਰਾ ਕੇ ਤੇ ਉਹਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।